ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ ਸ਼ਾਮ ਦਾ 5:15, 4:15 ਦਾ ਟਾਈਮ ਹੋ ਗਿਆ। ਤੇ ਬਾਕੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਤੇ ਬਾਕੀ ਜੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼। ਜਰੂਰ ਸਾਰੇ ਜਰੂਰ ਸਬਸਕ੍ਰਾਈਬ ਕਰਿਆ ਕਰੋ, ਦੇਖ ਕੇ ਵੀਡੀਓ ਨਾ ਛੱਡਿਆ ਕਰੋ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਆ ਕਰੋ ਜੀ। ਤੇ ਲਓ ਜੀ, ਅੱਜ ਆਪਾਂ ਬਣਾਵਾਂਗੇ ਭਿੰਡੀਆਂ। ਤੇ ਇੱਕ ਵਾਰੀ ਪਹਿਲਾਂ ਬਣਾਈਆਂ ਸੀ, ਅੱਜ ਆਪਾਂ ਬਣਾਵਾਂਗੇ ਦੂਸਰੀ ਵਾਰ। ਤੇ ਕੇਰਾਂ ਮੈਂ ਇਹਨਾਂ ਨੂੰ ਧੋ ਕੇ ਤੇ 10-15 ਮਿੰਟ ਲਾਵਾਂਗੇ ਧੁੱਪੇ, ਸੁੱਕ ਜੂਗਾ ਇਹਦਾ ਪਾਣੀ ਧਾਣੀ ਜਿਹਾ ਸਾਰਾ। ਤੇ ਆਪਾਂ ਲੈ ਲਿਆ ਜੀ ਛਾਬਾ ਤੇ ਛਾਬੇ 'ਚ ਵਿਛਾ ਲਿਆ ਆਪਾਂ ਪੋਣਾ। ਪੋਣਾ ਹੈਗਾ ਆਪਣਾ ਸੂਤੀ ਖੱਦਰ ਜਿਹਾ ਦਾ ਪੋਣਾ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਤੇ ਫਿਰ ਆਪਾਂ ਸੁੱਕਣੇ ਲਾ ਦਾਂਗੇ ਤੇ ਕੁਛ ਨਾ ਕੁਛ ਪਾਣੀ ਹੈ ਜਿਹੜਾ ਪੋਣਾ ਸੁੱਕ ਜੂਗਾ ਤੇ ਛੇਤੀ ਸੁੱਕ ਜਾਣਗੇ। ਤੇ ਇੱਧਰ ਜੀ ਮੈਂ ਗੰਢੇ ਚੀਰ ਲਏ, ਤੇ ਕਿਉਂਕਿ ਕੱਲੀਆਂ ਭਿੰਡੀਆਂ ਨਾਲ ਤਾਂ ਫਿਰ ਸਰਦਾ ਨਹੀਂ, ਊਂ ਵੀ ਕੱਲੀਆਂ ਬਣਾਈਏ ਜੇ ਫਿਰ ਵੀ ਵਧੀਆ ਕਰਾਰੀ ਜਿਹੀ ਨਹੀਂ ਬਣਦੀ। ਤੇ ਜਿਹੜਾ ਜੇ ਆਪਾਂ ਵੀ ਗੰਢੇ ਪਾ ਲਈਏ ਵਿੱਚ, ਫਿਰ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਕੱਚੀਆਂ ਕੱਚੀਆਂ ਭਿੰਡੀਆਂ ਜੀ ਤਾਂ ਬਸ ਥੋੜੇ ਦਿਨਾਂ ਤੱਕ ਆਪਣੇ ਆਪ ਦੇ ਹੋ ਜਾਣਗੀਆਂ। ਚਲੋ ਜਿੰਨਾ ਚਿਰ ਹੁਣ ਉਹ ਨਹੀਂ ਹੁੰਦਾ ਹਨਾ, ਤੁਹਾਨੂੰ ਪਤਾ ਹੀ ਹੈ ਰੋਜ਼ ਤਾਂ ਵੀ ਕੱਦੂ ਵੀ ਨਹੀਂ ਖਾਈਦੇ ਹਨਾ, ਕੱਦੂ ਆਲੂ ਕੱਦੂ ਆਲੂ ਚੱਲੀ ਜਾਂਦੇ ਸੀ, ਕਿੰਨੇ ਦਿਨ ਹੋ ਗਏ। ਤੇ ਚਲੋ ਅੱਜ ਆਪਾਂ ਭਿੰਡੀਆਂ ਬਣਾਵਾਂਗੇ। ਤੇ ਬਾਕੀ ਆਪਾਂ ਜਿਹੜੇ ਤਰੀਕੇ ਨਾਲ ਬਣਾਵਾਂਗੇ ਤੁਹਾਨੂੰ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਮੈਂ ਭਿੰਡੀਆਂ ਕਿਵੇਂ ਬਣਾਉਣੀ ਹੁੰਦੀ ਆ। ਤੇ ਬਾਕੀ ਤੁਸੀਂ ਸਾਰੇ ਜਣੇ ਦੱਸਿਓ ਜ਼ਰੂਰ ਵੀ ਜਿਵੇਂ ਮੈਂ ਭਿੰਡੀਆਂ ਵੀ ਸਬਜ਼ੀ ਬਣਾਉਂਦੇ ਆ ਭਿੰਡੀਆਂ ਦੀ, ਅਸੀਂ ਬਣਾਉਂਦੇ ਆ, ਵੀ ਤੁਸੀਂ ਵੀ ਉਵੇਂ ਬਣਾਉਂਦੇ ਹੋ ਕਿ ਅਲੱਗ ਤਰੀਕੇ ਨਾਲ ਬਣਾਉਂਦੇ ਹੋ। ਤੇ ਗਰਮੀ ਕੀ ਹੈ ਜੀ, ਧੁੱਪ ਜਿਵੇਂ 4:15, 4:30 ਦਾ ਟਾਈਮ ਹੋਣ ਵਾਲਾ ਗਾ ਤੇ ਗਰਮੀ ਦਾ ਵੱਟ ਕੱਢ ਰੱਖਿਆ, ਪੁੱਛੋ ਹੀ ਨਾ। ਤੇ ਜਸ਼ਨ ਦੇ ਡੈਡੀ ਲਿਆਏ ਸਾਬਣ, ਅੱਜ ਮੰਗਾਈ ਉਹਨਾਂ ਤੋਂ, ਭਾਂਡਿਆਂ ਵਾਲੀ ਹੈ ਨਹੀਂ ਸੀ, ਸਰਫ ਨਾਲ ਮਾਂਜਦੇ, ਇਹ ਵਾਲੀ ਸਾਬਣ ਲਿਆਏ ਆ ਵਿੱਚ ਹੀ ਡੱਬੇ ਦੇ ਤੇ ਵਿੱਚ ਹੀ ਬੁਰਸ਼ ਦਿੱਤਾ ਨਿੱਕਾ ਜਿਹਾ।
ਸਾਬਣ ਥੋੜੀ ਨਹੀਂ।
ਸਾਬਣ ਹੈਗੀ ਅੱਧਾ ਕੁ ਡੱਬਾ। ਤੇ ਚਲੋ ਦੇਖਦੇ ਆ ਕਿੰਨੇ ਕੁ ਦਿਨ ਚੱਲਦੀ ਹੈ। ਤੇ ਡੱਬਾ ਤਾਂ ਜੀ ਜਮਾਂ ਨਰਮ ਹੀ ਹੁੰਦਾ, ਜੇ ਸ਼ਾਮੇ ਧਰ ਦਿਆ ਕਰਾਂਗੇ ਚੱਕ ਕੇ ਤਾਂ ਫਿਰ ਤਾਂ ਵਾਹਵਾ ਚਿਰ ਚੱਲ ਜੂਗਾ। ਤੇ ਜੇ ਆਪਾਂ ਧੁੱਪੇ ਧਾਪੇ ਭੁੱਲ ਗਏ ਫੇਰ ਨਹੀਂ ਚੱਲਦਾ ਇਹ। ਤੇ ਬਸ ਜੀ ਭਿੰਡੀਆਂ ਨੂੰ ਉਹ ਕਰ ਦਿੰਦੇ ਆਪਾਂ, ਧੁੱਪੇ ਧਰ ਦਿੰਦੇ ਹਾਂ ਭਿੰਡੀਆਂ। ਤੇ ਗੰਢਿਆਂ ਨੂੰ ਵੀ ਆਪਾਂ 4-5 ਮਿੰਟ ਧੁੱਪੇ ਧਰਾਂਗੇ ਤੇ ਧੋ ਕੇ, ਕਿਉਂਕਿ ਇਹਨਾਂ ਦਾ ਪਾਣੀ ਹੈ ਜਿਹੜਾ ਜਮਾਂ ਸੁੱਕ ਜੂਗਾ। ਤੇ ਬਾਕੀ ਜੀ ਭਿੰਡੀ ਬਹੁਤ ਵਧੀਆ ਬਣਦੀ ਹੈ ਜਮਾਂ, ਜਿਹੜੇ ਤਰੀਕੇ ਨਾਲ ਵੀ ਮੈਂ ਬਣਾਉਣੀ ਆ ਨਾ, ਵੀ ਜਮਾਂ ਇਹ ਲਾਲਾਂ ਲੂਲਾਂ ਜਿਹੀਆਂ ਨਹੀਂ ਛੱਡਦੀ, ਜਿਵੇਂ ਲਾਲਾਂ ਜਿਹੀਆਂ ਛੱਡ ਜਾਂਦੀ ਹੈ, ਤੇ ਜਮਾਂ ਨਹੀਂ, ਬਹੁਤ ਵਧੀਆ ਬਣੂਗੀ। ਤੇ ਬਾਕੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਓਨੇ ਭਿੰਡੀਆਂ ਸੁੱਕਦੀਆਂ ਤੇ ਆਪਾਂ ਮਾਂਜਦੇ ਆ ਭਾਂਡੇ, ਤੇ ਭਿੰਡੀਆਂ ਆਪਾਂ ਧਰ ਦਿੰਦੇ ਆ ਜੀ ਇੱਥੇ ਧੁੱਪੇ ਟੇਢੀਆਂ ਕਰਕੇ ਇਸ ਤਰ੍ਹਾਂ, ਤੇ ਸੁੱਕ ਸਾਰਾ ਪਾਣੀ ਨਿਕਲ ਜੂਗਾ ਜੀ ਇਹਨਾਂ ਦਾ। ਤੇ ਇੱਧਰ ਆਪਾਂ ਧਰ ਦਿੰਦੇ ਆ ਆਹ ਵਾਲੇ ਆਪਣੇ ਪਿਆਜ਼। ਇਹਨੂੰ ਕਾਹਤੇ ਲਾਈਏ? ਭਾਂਡੇ, ਭਾਂਡੇ, ਭਾਂਡੇ। ਧੁੱਪ ਦੇਖੋ ਜੀ ਕਿੰਨੀ ਜ਼ਿਆਦਾ ਹੈ। ਇੱਕ ਚੱਕ ਲਈ ਮੈਂ ਤਾਂ। ਟੇਢਾ ਕਰਕੇ ਲਾ ਦੇਣਾ ਛੇਤੀ, ਪਰ ਨਾਲੇ ਤਾਂ ਸੁੱਕ ਜਾਂਦੇ ਆ, ਨਾਲੇ ਪਾਣੀ ਸਾਰਾ ਨਿਕਲ ਜੂਗਾ। ਬਸ ਜੀ ਆਪਾਂ ਭਾਂਡੇ ਚੱਕ ਲਈਏ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਵੀ ਆਪਾਂ ਭਿੰਡੀ ਕਿਵੇਂ ਬਣਾਉਣੀ ਹੈ। ਤੇ ਬਾਕੀ ਬਹੁਤ ਵਧੀਆ ਬਣਦੀ ਹੈ। ਚਲੋ ਜੀ ਭਾਂਡੇ ਮਾਂਜ ਲਈਏ ਆਪਾਂ, ਫਿਰ ਮਿਲਦੇ। ਲਓ ਜੀ, ਜਸ਼ਨ ਲਿਆਇਆ ਜੂਸ।
ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਕਿਹਦੀ ਖੁਸ਼ੀ 'ਚ ਲਿਆਇਆ ਬਈ?
ਚਾਹ ਤਾਂ ਪੀਤੀ ਮੈਂ, ਗਰਮੀ ਵਾਲੀ ਹੈ, ਮੈਂ ਤਾਂ ਜੂਸ ਹੀ ਲੈ ਲਈ। ਗੰਨੇ ਦਾ ਤਾਂ ਰੋਜ਼ ਹੀ ਪੀ ਕੇ।
ਰੋਜ਼ ਪੀ ਕੇ ਆਉਣਾ ਹੈ? ਕੱਲਾ ਕੱਲਾ ਹੀ ਪੀ ਆਉਣਾ। ਤੇ ਤੇਰੇ ਡੈਡੀ ਨੂੰ ਬੋਲ ਮਾਰ ਲਾ। ਤੇ ਪਾਪਾ ਪਿੰਡ ਗਿਆ? ਚੱਲ, ਛੋਟੀ ਬੋਤਲ ਹੈ, ਕਿੰਨੇ ਦੀ ਆਈ ਹੈ? 50 ਦੀ। ਪਾ ਲਾ ਨਾ ਪੁੱਤ ਦਵਾ ਦਵ, ਮੈਂ ਕੰਮ ਕਰਨਾ ਹੈ। ਮੈਂਗੋ ਹੈ, ਮੈਂਗੋ ਜੂਸ। ਗਰਮੀ ਗਰਮੀ ਤਾਂ ਹੁਣ ਜੀ ਬਸ ਜਾਂ ਤਾਂ ਉਹ ਨਿੰਬੂ ਪਾਣੀ ਚੱਲਿਆ ਕਰੂ ਜ਼ਿਆਦੇ ਤਾਂ। ਮੈਂ ਤੇ ਜਸ਼ਨ ਤਾਂ ਚਾਹ ਦਾ ਬਹੁਤ ਘੱਟ ਲਾਲਚ ਕਰਦੇ ਹਾਂ, ਬਾਕੀ ਤਾਂ ਸਾਡੇ ਸਾਰੇ ਚਾਹ ਬਹੁਤ ਪੀਂਦੇ ਆ, ਪਰ ਅਸੀਂ ਮਾਂ ਪੁੱਤ ਚਾਹ ਘੱਟ ਹੀ ਪੀਂਦੇ ਹਾਂ, ਜ਼ਿਆਦਾ ਨਹੀਂ ਪੀਂਦੇ। ਤੇ ਜਸ਼ਨ ਆਪਣਾ ਸਕੂਲ ਦਾ ਕੰਮ ਕਰਕੇ ਹਟਿਆ। ਰਹਿੰਦਾ ਪੁੱਤ ਹਜੇ?
ਡੈਡੀ ਦਾ ਗਲਾਸ।
ਕਿੰਨਾ ਕੁ ਰਹਿ ਗਿਆ?
ਥੋੜਾ ਜਿਹਾ।
ਪਾ ਦੇ, ਡੈਡੀ ਨੂੰ ਵੀ ਪਾ ਦੇ। ਕਿੰਨੀਆਂ ਕਾਪੀਆਂ ਦਾ ਰਹਿ ਗਿਆ ਜੀ? ਪਹਿਲਾਂ ਤੁਹਾਨੂੰ ਪਤਾ ਕਈ ਦਿਨ ਇਹ ਗਿਆ ਨਹੀਂ ਤੇ ਵਿਚਾਰੇ ਦਾ ਸਿਲੇਬਸ ਥੋੜਾ ਜਿਹਾ ਪਿੱਛੇ ਰਹਿ ਗਿਆ ਇਹ। ਕਿੰਨਾ ਕੁ ਰਹਿ ਗਿਆ ਪੁੱਤ ਕੰਮ? ਦੋ ਦਾ? ਦੋ ਦਾ ਹੀ ਰਹਿ ਗਿਆ ਬਸ। ਹੁਣ ਕਰੇਗਾ? ਚੱਲ ਕਰ ਲਈ। ਬੋਲਦਾ ਬਹੁਤ ਘੱਟ ਹੈ ਜੀ ਇਹ, ਹੂੰ ਹੂੰ ਹੀ ਕਰਦਾ। ਚਲੋ ਜੀ, ਜੂਸ ਪੀ ਲਓ ਜੀ ਸਾਰੇ ਜਣੇ। Mango, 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 wow. ਠੰਡਾ ਠੰਡਾ ਵਧੀਆ ਲੱਗਦਾ, ਪੀ ਲਓ ਦਵਾ ਦਵ। ਲਓ ਜੀ, ਰੋਜ਼ ਦਾ ਹੀ ਕੰਮ ਹੋ ਗਿਆ ਜੀ ਨੇਰੀ ਦਾ ਤਾਂ। ਸੱਚੀ ਨੇਰੀ ਨੇ ਤਾਂ ਦੁਖੀ ਕਰ ਮਾਰਿਆ।
ਅੱਜ ਤਾਂ ਨਹੀਂ ਆਈ।
ਭਾਂਡੇ ਭੁੰਡੇ ਚੱਕਤੇ ਮੈਂ ਸਾਰੇ। ਹੋਰ ਪੁੱਤ ਰੋਜ਼ ਹੀ ਆ ਜਾਂਦੇ ਆਪਣੇ ਪੱਤੇ, ਰੋਜ਼ ਹੀ ਨੇਰੀ। ਮਾੜਾ ਜਿਹਾ ਘਰੋਲਾ ਉਹ ਆਉਂਦੇ ਆ ਨਾ ਹੁਣ, ਉਹ ਕੀ ਹੁੰਦੇ ਆ ਉਹ ਚੱਕਰ ਜਿਹੇ।
ਬਰੋਲਾ ਹੀ ਜੀ।
ਬਰੋਲੇ, ਹਾਂ।
ਸਾਰੇ ਦੇ ਪੱਤੇ ਪੱਤੇ ਕਰ ਦਿੰਦੇ ਆ, ਰਹਿੰਦੀ ਖੁੰਦੀ ਤੂੜੀ ਆ ਜਾਂਦੀ ਹੈ ਸਾਰਾ ਪੁੱਛੋ ਨਾ। ਅੱਜ ਤਾਂ ਮੈਂ ਬੌਕਰ ਥੋੜੀ ਜਿਹੀ ਆਪਣੀ ਛੋਟੀ ਹੋ ਗਈ ਜੀ, ਤੇ ਊਂ ਵੀ ਨਾ ਬੌਕਰ ਨਾਲ ਬਾਹਲਾ ਰੇਤਾ ਜਿਹਾ ਉੱਡਦਾ। ਮੈਂ ਕਿਹਾ ਮੈਂ ਝਾੜੂ ਨਾਲ ਪੋਲੇ ਪੋਲੇ ਪੱਤੇ ਇਕੱਠੇ ਕਰ ਦਿੰਦੀ ਹਾਂ ਉੱਤੋਂ ਉੱਤੋਂ ਜੀ। ਬਸ ਆ ਗਈ ਜੀ, 5 ਵੱਜ ਗਏ। ਬਸ ਇਹ ਤੋਂ ਬਾਅਦ ਆਪਾਂ ਬਣਾਵਾਂਗੇ ਦਾਲ ਸਬਜ਼ੀ। ਜਸ਼ਨ ਦੇ ਡੈਡੀ ਨੀਰਾ ਪਾਈ ਜਾਂਦੇ ਨੇ, ਤੂੜੀ ਪਾਤੀ ਇਹਨਾਂ ਨੇ, ਬਸ ਹੁਣ ਲਾ ਦੇਣਗੇ ਨੀਰਾ। ਤੇ ਕੇਰਾ ਇਹ ਜੀ ਇਹਨਾਂ ਨੇ ਜਸੂ ਕੀ ਮਾਰਿਆ ਅੱਜ ਪੁੱਤ ਚ ਬਾਣ ਤੋਤੇ
ਤੋਤੇ। ਕੜਾ ਭੰਨਿਆ, ਕੜਾ।
ਕੀ ਭੰਨਿਆ?
ਕੜਾ, ਕੜਾ ਹੀ ਭੰਨਿਆ ਨਾ ਜਿਹੜੀ ਬਾਣ ਦਾ।
ਕੜਾ ਭੰਨਿਆ।
ਹੂੰ।
ਮੈਂ ਤਾਂ ਮੱਲੋ ਮੱਲੀ ਰੇਤਾ ਜਾਂਦਾ, ਕੇਰਾ ਢੇਰੀ ਲਾ ਦੂੰਗੀ। ਜਦੋਂ ਭਿੰਡੀਆਂ ਭੁੰਡੀਆਂ ਵਾਲੇ ਜਿਹੜੇ ਉਹ ਹੋਏ ਨਾ ਚੀਰੂੰਗੀ, ਗੰਢੇ ਗੰਢੇ ਵਾਲੇ ਕੋਲਕ ਜੇ ਪਏ ਆ ਵਿੱਚ ਭਿੰਡੀਆਂ ਤੇ ਨੱਕਰੂ ਜੇ ਸਿੱਟੂੰਗੀ, ਫਿਰ ਜਦੋਂ ਉਹ ਟੋਕਰੇ 'ਚ ਹੀ ਪਾ ਕੇ ਲੈ ਜਾਊਂਗੀ। ਨਹੀਂ ਤਾਂ ਜਿਵੇਂ ਸ਼ਾਮ ਨੂੰ ਝਾੜੂ ਬਹੁਤ ਘੱਟ ਫੇਰਦੀ ਹਾਂ ਮੈਂ, ਕਦੇ ਨਹੀਂ ਝਾੜੂ ਕੱਢਿਆ। ਕੀ ਆਖਣਾ ਵੀ ਜਿੱਦੇ ਆ ਬਸ ਪੱਤੇ ਪੁੱਤੇ ਆ ਜਾਣ ਨਾ ਉੱਤੇ ਫਿਰ ਆਪ ਨੂੰ ਐ ਹੋ ਜਾਂਦਾ ਵੀ ਭੈੜਾ ਲੱਗਦਾ ਹਨਾ। ਸ਼ਾਮ ਨੂੰ ਝਾੜੂ ਕੱਢ ਕੇ ਤਾਂ ਮੈਂ ਵੀ ਨਹੀਂ ਰਾਜੀ, ਬਹੁਤ ਘੱਟ ਝਾੜੂ ਕੱਢਦੀ ਹਾਂ ਮੈਂ ਸ਼ਾਮ ਨੂੰ। ਲਓ ਜੀ, ਉੱਧਰ ਜਸ਼ਨ ਦੇ ਡੈਡੀ ਨੇ ਤੂੜੀ ਪਾ ਦਿੱਤੀ, ਨੀਰਾ ਪਾ ਰਹੇ ਨੇ। ਲਓ ਜੀ, ਆਪਾਂ ਕਰਨ ਲੱਗ ਗਏ ਦਾਲ ਸਬਜ਼ੀ ਤਿਆਰੀ। ਭਿੰਡੀਆਂ ਆਪਾਂ ਚੀਰ ਲਈਆਂ ਤੇ ਤੁਹਾਨੂੰ ਪਤਾ ਜੀ ਨਿੱਕੀਆਂ ਨਿੱਕੀਆਂ ਭਿੰਡੀਆਂ ਜਾਂ ਟਾਈਮ ਵਾਹਵਾ ਲਵਾ ਦਿੰਦੀਆਂ, 20 ਮਿੰਟ ਲੱਗ ਗਏ ਚੀਰਨ ਤੇ। ਬਣਨ ਤੇ ਟਾਈਮ ਨਹੀਂ ਲੱਗਦਾ, ਚੀਰਾ ਚਰਾਈ ਕਰਨ ਤੇ ਟਾਈਮ ਲੱਗਦਾ ਜੀ। ਬਸ ਕੇਰਾ ਆਪਣੇ ਅੱਗ ਚੜ ਗਈ ਨਾ ਤੇ ਫਿਰ ਆਪਾਂ
ਵੱਡੀ ਲੱਕੜੀ।
ਹਾਂ, ਉਹ ਲਾ ਦੂੰ ਨਾਲ, ਮਿੰਟੋ ਮਿੰਟ ਹੀ ਬਣਾ ਦਾਂਗੇ। ਕੁਲਫੀ ਵਾਲਾ ਟੱਪ ਗਿਆ ਓਏ?
ਹੂੰ, ਕਿ ਲੈ।
ਨਹੀਂ ਪੁੱਤ, ਲੈਣੀ ਤਾਂ ਉਹ ਮੈਂ ਹਾਰਨ ਜੇ ਮਾਰਦਾ ਸੀ, ਪਾਪੂ ਪਾਪੂ ਕਰਦਾ ਜਾਂਦਾ। ਆਖਦੇ ਅਸੀਂ ਤਾਂ ਜੂਸ ਪੀਤਾ ਕਿ ਨਹੀਂ?
ਪਹਿਲਾਂ ਹੁੰਦਾ ਸੀ।
ਪਹਿਲਾਂ ਆ ਜਾਂਦਾ ਤਾਂ ਫਿਰ ਜੂਸ ਨਾ ਲਿਆਉਂਦੇ।
ਨਾ ਨਾ, ਫਿਰ ਲੈ ਲੈਂਦੀ 10।
ਹੂੰ।
10 ਕੁ ਲੈ ਲੈਂਦੀ।
10 ਕੁ?
ਕੁਲਫੀਆਂ।
10 ਕੁਲਫੀਆਂ?
10-10 ਵਾਲੀਆਂ।
ਹਾਂ ਯਾਰ, 10 ਕੁ ਮੈਂ ਕਿਹਾ ਹੈ ਇੰਨੀਆਂ।
ਇਹਦੇ ਕੋਲੇ ਹੁੰਦੀਆਂ ਨਹੀਂ 10-10 ਵਾਲੀਆਂ।
ਇਹ ਉਹੀ ਉਹੀ ਹੁੰਦੀਆਂ ਇਹਦੇ ਕੋਲੇ ਜਿਹੜੀਆਂ ਹੁੰਦੀਆਂ ਖੋਏ ਵਾਲੀ।
ਉਹ ਹੁੰਦੀ ਨਹੀਂ ਇਹਦੇ ਕੋਲ।
ਖੋਏ ਵਾਲੀ ਹੁੰਦੀ ਨੀ? ਉਹ ਹੁੰਦੀ ਆ ਦੂਜੀ ਹਨਾ ਉਹ।
ਕੋਰਨ ਵਾਲੀ ਤੇ ਗਲਾਸ।
ਆਈਸਕ੍ਰੀਮ ਵਾਲੀ ਹੁੰਦੀ ਕੁੱਪੇ ਜਿਹੀ ਵਾਲੀ ਜਿਹੜੀ।
ਲਓ ਜੀ, ਫਿਰ ਆਪਾਂ ਅੱਗ ਮਚਾ ਲਈਏ, ਆਪਾਂ ਪਾ ਲਈਏ ਤੇਲ।
ਲਾਡੋ ਪੂਛ ਚੱਕ ਲੈਂਦੀ ਆ ਜਦੋਂ ਉਹਦੇ ਹੱਥ ਲਾਉਣਾ।
ਉਹਦੇ ਖੁਰਕ ਹੁੰਦੀ ਹੈ ਨਾ ਜਦੋਂ ਵਧੀਆ, ਤੇ ਉਦੋਂ ਫਿਰ ਬਹਿ ਜਾਂਦੀ ਹੈ। ਤੇਰਾ ਡੈਡੀ ਖੁਰਕ ਕਰਦਾ ਨਾ ਜਦੋਂ, ਤੇ ਬਹਿ ਜਾਂਦੀ ਹੈ ਖੁਰਕਾਂ ਕਰਾਉਂਦੀ ਕਰਾਉਂਦੀ। ਲਓ ਜੀ, ਇੰਨਾ ਕੁ ਪਾਵਾਂਗੇ ਤੇਲ। ਤੇਲ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਜ਼ਿਆਦਾ ਵੀ ਪਾ ਸਕਦੇ ਹੋ। ਲਓ ਜੀ, ਹੁਣ ਆਪਾਂ ਤੇਲ ਨੂੰ ਹੋ ਜਾਣ ਦੋ ਗਰਮ ਕੇਰਾ, ਫਿਰ ਵੀਡੀਓ ਆਪਣੀ ਲੌਂਗ ਹੋ ਜੂਗੀ, ਫਿਰ ਅੱਗੇ ਦਾ ਪ੍ਰੋਸੈਸ ਦਿਖਾਉਂਦੇ। ਲਓ ਜੀ, ਪਹਿਲਾਂ ਆਪਾਂ ਪਾਵਾਂਗੇ ਗੰਢੇ। ਤੇਲ ਆਪਣਾ ਹੋ ਗਿਆ ਗਰਮ ਵਧੀਆ। ਮੈਂ ਤਾਂ ਜੀ ਐਵੇਂ ਹੀ ਬਣਾਉਣੀ ਹੁੰਦੀ ਹੈ, ਤੇ ਬਾਕੀ ਦੱਸਿਓ ਸਾਰੇ ਕਮੈਂਟ ਕਰਕੇ ਵੀ ਕਿਵੇਂ ਐਵੇਂ ਹੀ ਬਣਾਉਣੇ ਤੁਸੀਂ ਜਾਂ ਹੋਰ ਤਰੀਕੇ ਨਾਲ ਬਣਾਉਣੇ ਹੋ। ਪਹਿਲਾਂ ਆਪਾਂ ਗੰਢੇ ਪਾਵਾਂਗੇ ਜੀ। ਅਸੀਂ ਤਾਂ ਜੀ ਹੁਣ ਆਖਦੇ ਹੁੰਦੇ ਦੇਸੀ ਭਾਸ਼ਾ ਵਿੱਚ ਗੰਢੇ ਹੀ ਆਖ ਦਿੰਦੇ ਆ, ਪਿਆਜ਼ ਆਖਦੇ ਨੇ ਅਸੀਂ, ਜਿਹੜਾ ਪਿਆਜ਼ ਪਾਵਾਂਗੇ। ਤੇ ਬਾਕੀ ਜੀ ਮੂੰਹ ਚੜਿਆ ਹੋਇਆ ਗੰਢੇ ਕਹਿਣਾ ਤਾਂ ਗੰਢੇ ਹੀ ਬੋਲਦੇ ਆ, ਤੇ ਜੋ ਜਿਵੇਂ ਬੋਲਦੇ ਆ ਜਿਵੇਂ ਆਪਾਂ ਉਵੇਂ ਹੀ ਵੀਡੀਓ 'ਚ ਉਹ ਕਰਦੇ ਆ, ਜਿਵੇਂ ਆਪਾਂ ਘਰੇ ਬੋਲੀ ਜਾਂਦੇ ਆ ਉਹੀ ਬੋਲੀ ਆਪਾਂ ਵੀਡੀਓ ਦੇ ਵਿੱਚ ਉਹ ਕਰਦੇ ਆ, ਕਿਉਂਕਿ ਜੀ ਜਿਹੜੀ ਉਹ ਹੁੰਦੀ ਆ ਨਾ ਫੋਰਮੈਲਿਟੀ ਜੀ, ਉਹ ਨਹੀਂ ਹੁੰਦੀ, ਬਸ ਜਿਹੋ ਜਿਹੇ ਹੈਗੇ ਆ ਉਵੇਂ ਦਾ ਹੀ ਆਪਾਂ ਵੀਡੀਓ 'ਚ ਦਿਖਾਉਣੇ ਆ। ਲਓ ਜੀ, ਫਿਰ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ ਗੰਢਿਆਂ ਨੂੰ, ਤੇ ਮਾੜੇ ਜਿਹੇ ਗੰਢੇ ਭੁੰਨ ਕੇ ਤੇ ਫਿਰ ਨਾਲੇ ਤਾਂ ਜਿਹੜਾ ਇਹਨਾਂ ਦਾ ਪਾਣੀ ਜਿਹਾ ਹੋਊਗਾ ਮਾੜਾ ਮੋਟਾ ਉਹ ਸੁੱਕ ਜੂਗਾ, ਤੇ ਫਿਰ ਆਪਣੀਆਂ ਭਿੰਡੀਆਂ ਜਿਹੜੀਆਂ ਬਹੁਤ ਛੇਤੀ ਬਣਨਗੀਆਂ। ਤੇ ਨਾਲੇ ਪਾਣੀ ਸੁੱਕ ਗਿਆ ਜਦੋਂ ਗੰਢਿਆਂ ਦਾ ਸਾਰਾ, ਫਿਰ ਉਹ ਲਾਲਾਂ ਜੀਆਂ ਬਣਦੀਆਂ ਜਿਹੜੀਆਂ ਉਹ ਨਹੀਂ ਬਣਨੀਆਂ। ਤੇ ਲਓ ਜੀ, 2 ਮਿੰਟ ਆਪਾਂ ਇਹਨਾਂ ਨੂੰ ਲਵਾ ਲਈਏ ਸੇਕ, ਤੇ ਫਿਰ ਆਪਾਂ ਪਾਵਾਂਗੇ ਜੀ ਭਿੰਡੀਆਂ। ਲਓ ਜੀ, 2 ਕੁ ਮਿੰਟ ਆਪਣੇ ਗੰਢੇ ਦੇਖੋ ਜਮਾ ਭੁੱਜ ਗਏ। ਆ ਦੇਖੋ, ਗੰਢਿਆਂ ਨੇ ਰੰਗ ਵਟਾ ਲਿਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਭਿੰਡੀਆਂ। ਟਾਈਮ ਜੀ 5:30 ਹੋ ਗਏ ਤੇ ਧੁੱਪ ਐਂ ਲੱਗਦੀ ਹੈ ਵੀ ਜਿਵੇਂ ਸਿਖਰ ਦੁਪਹਿਰਾ ਹੁੰਦਾ। ਹਜੇ ਅੱਜ ਸਵੇਰੇ ਤਾਂ ਮੌਸਮ ਠੀਕ ਸੀਗਾ, ਇੰਨਾ ਬੋਕਰ ਬੁੱਕਰ ਲਾਈ ਹੈ ਜਦੋਂ ਪੋਚੇ ਪੁਚੇ ਲਾਏ ਇੰਨਾ ਨਹੀਂ ਆਇਆ ਪਸੀਨਾ।
ਲਓ ਜੀ, ਜੇ ਬਸ ਆਪਾਂ ਇਸ ਤਰ੍ਹਾਂ ਬਣਾ ਕੇ ਨਾ ਜੀ, ਜਮਾਂ ਵੀ ਲਾਲਾਂ ਨਹੀਂ ਛੱਡਦੀਆਂ। ਹਾਂ, ਬਾਕੀ ਜੇ ਵੀ ਕਿਸੇ ਦੇ ਵੀ ਲਾਲਾਂ ਜੀਆਂ ਛੱਡ ਜਾਂਦੀਆਂ ਭਿੰਡੀਆਂ, ਤਾਂ ਜਾਂ ਇੰਝ ਲੱਗੇ ਵੀ ਘੋਲੂਆ ਜਿਹਾ ਹੋ ਜਾਣਗੀਆਂ, ਵੀ ਜੇ ਨਾ ਉਹ ਲਾਲਾਂ ਵੀ ਸੈੱਟ ਹੋਣ, ਸਹੀ ਹੋਣ, ਤਾਂ ਤੁਸੀਂ ਕੀ ਕਰਨਾ, ਅੱਧਾ ਕੁ ਨਿੰਬੂ ਵਿੱਚ ਨਿਚੋੜ ਦਿਓ। ਤੇ ਜਾਂ ਥੋੜ੍ਹਾ ਜੇ ਨਿੰਬੂ ਨਾ ਘਰੇ ਹੋਵੇ ਤਾਂ ਚਮਚਾ ਕੁ ਦਹੀਂ ਦਾ ਪਾ ਦਿਓ ਵਿੱਚ, ਚਮਚਾ ਕੁ ਦਹੀਂ ਦਾ ਬਸ। ਤੇ ਜਿਹਦੇ ਨਾਲ ਫਿਰ ਲਾਲਾਂ ਜਿਹੜੀ ਜਮਾਂ ਸਹੀ ਹੋਏ, ਫਿਰ ਖਿੱਲਰਵੀਂ ਖਿੱਲਰਵੀਂ ਭਿੰਡੀ ਬਣਦੀ ਹੈ, ਲਾਲਾਂ ਬਿਲਕੁਲ ਵੀ ਨਹੀਂ ਰਹਿੰਦੀਆਂ। ਲਓ ਜੀ, ਆਪਾਂ 4-5 ਮਿੰਟ ਇਹਨਾਂ ਨੂੰ ਪਕਾਵਾਂਗੇ, ਕਿਉਂਕਿ ਕੱਚੀਆਂ ਸੀਗੀਆਂ, ਛੇਤੀ ਬਣ ਜਾਣਗੀਆਂ। ਤੇ ਫਿਰ ਆਪਾਂ ਪਾਵਾਂਗੇ ਲੂਣ ਮਿਰਚ, ਤੇ ਓਨੇ ਇਹਨਾਂ ਨੂੰ ਲੱਗਦਾ ਸੇਕ। ਤੇ ਮੈਂ ਸਾਂਭਦੀ ਹਾਂ ਜੀ ਦੁੱਧ, ਬਾਅਦ ਕੱਢਦੀ ਹਾਂ ਤੇ ਫਿਰ ਮਗਰ ਦੀ ਮਗਰ ਧਰ ਦੂੰਗੀ ਦੁੱਧ। ਤੇ ਕਿਹਾ 4-5 ਮਿੰਟ ਇਹਨਾਂ ਨੂੰ ਪਕਾਵਾਂਗੇ, ਫਿਰ ਜਿਹੜਾ ਲੂਣ ਮਿਰਚ ਮਸਾਲਾ ਸਾਰਾ ਪਾ ਕੇ ਤੇ ਫਿਰ ਉਹ ਲੂਣ ਮਿਰਚ ਮਸਾਲੇ ਨੂੰ ਸੇਕ ਲਵਾਵਾਂਗੇ ਥੋੜ੍ਹਾ ਚਿਰ, ਇੱਕ ਅੱਧਾ ਮਿੰਟ। ਤੇ ਬਸ ਫਿਰ ਆਪਾਂ ਦੁੱਧ ਗਰਮ ਧਰ ਦਾਂਗੇ ਉਸ ਤੋਂ ਬਾਅਦ। ਲਓ ਜੀ, ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆਪਾਂ। ਤੇ ਦੇਖੋ, ਭਿੰਡੀਆਂ ਨੇ ਨਾ ਜਿਹੜੀਆਂ ਲਾਲਾਂ ਜੀਆਂ ਬਿਲਕੁਲ ਵੀ ਨਹੀਂ ਉਹ ਕਰੀਆਂ, ਮਾੜੀਆਂ ਮੋਟੀਆਂ ਜਿਹੀਆਂ। ਉਹ ਜਦੋਂ ਆਪਾਂ ਲੂਣ ਮਿਰਚ ਪਾਤਾ ਤੇ ਖਿੱਲਰਵੀਂ ਖਿੱਲਰਵੀਂ ਬਣੂਗੀ ਸਬਜ਼ੀ, ਬਹੁਤ ਵਧੀਆ। ਤੇ ਚਲੋ ਆਪਾਂ ਲੂਣ ਮਿਰਚ ਪਾ ਲਈਏ ਹੁਣ। ਲਓ ਜੀ, ਹੁਣ ਆਪਾਂ ਪਾ ਲਈਏ ਇਹ 'ਚ ਸਮਾਨ। ਮਿਰਚਾਂ ਆਪਾਂ ਜੀ ਘੱਟ ਹੀ ਪਾਵਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਤਿੰਨ ਮਿਰਚਾਂ ਜਿਹੜੀਆਂ ਹਰੀਆਂ ਚੀਰਤੀਆਂ, ਮਿਰਚਾਂ ਨਹੀਂ ਜ਼ਿਆਦਾ ਪਾਉਂਦੇ। ਬਾਕੀ ਸਮਾਨ ਆਪਾਂ ਸਾਰਾ ਉਹੀ, ਆਪਾਂ ਤਾਂ ਇਹੀ ਚਾਰ ਹੀ ਚੀਜ਼ਾਂ ਪਾਉਣੇ ਹੁੰਦੇ ਆ, ਨੂਣ, ਮਿਰਚ ਤੇ ਹਲਦੀ ਤੇ ਆਪਣਾ ਗਰਮ ਮਸਾਲਾ, ਧਨੀਆ ਪਾਊਡਰ, ਜ਼ਿਆਦਾ ਨਹੀਂ ਪਾਉਂਦੇ ਹੁੰਦੇ। ਲਓ ਜੀ, ਬਸ ਇੱਕ ਅੱਧਾ ਮਿੰਟ ਆਪਾਂ ਜਿਹੜਾ ਇਹਨੂੰ ਹੋਰ ਰੱਖਾਂਗੇ ਸੇਕ ਤੇ, ਤਾਂ ਕਿ ਜਿਹੜਾ ਆਪਾਂ ਸਮਾਨ ਪਾਇਆ ਚੰਗੀ ਤਰ੍ਹਾਂ ਉਹ ਵੀ ਹਲਦੀ ਜਿਹੀ ਵੀ ਕੱਚੀ ਜਿਹੀ ਨਾ ਰਵੇ ਤੇ ਥੋੜ੍ਹੀ ਜਿਹੀ ਵਧੀਆ ਮਿਕਸ ਜਿਹੀ ਹੋ ਜਾਵੇ ਵਿੱਚ ਆਪਣੀ ਭਿੰਡੀਆਂ ਦੇ। ਫਿਰ ਆਪਾਂ ਧਰ ਕੇ ਬਾਅਦ ਫਿਰ ਹੋਵਾਂਗੇ ਵਾਲੇ ਕੰਮ ਤੇ ਕੱਢਾਂਗੇ। ਲਓ ਜੀ, ਥੋੜ੍ਹਾ ਜਿਹਾ ਲਵਾ ਲਈਏ ਸੇਕ ਆਪਾਂ। ਥੋੜ੍ਹੀ ਥੋੜ੍ਹੀ ਅੱਗ ਤੇ ਜੀ, ਤੇ 5 ਮਿੰਟ ਲੱਗੇ ਬਣਨ ਤੇ। ਬਸ ਚੀਰਨ ਤੇ ਜਿਹੜਾ ਟਾਈਮ ਲੱਗ ਜਾਂਦਾ, ਲੱਗ ਜਾਂਦਾ ਜੀ, ਊਂ ਇਹ ਤੋਂ ਬਾਅਦ ਨਹੀਂ ਟਾਈਮ ਲੱਗਦਾ ਜਦੋਂ। ਬਾਕੀ ਚੁੱਲ੍ਹੇ ਤੇ ਤਾਂ ਬਹੁਤ ਘੱਟ ਟਾਈਮ ਲੱਗਦਾ, ਕਿਉਂਕਿ ਸੇਕ ਵਧੀਆ ਲੱਗਦਾ ਪੂਰਾ, ਹਨਾ। ਤੇ ਆਪਦੀ ਮਰਜ਼ੀ ਨਾਲ ਆਪਾਂ ਵੱਧ ਘੱਟ ਕਿਵੇਂ ਮਰਜ਼ੀ ਲਾ ਉਹ ਬਣਾ ਸਕਦੇ ਹਾਂ, ਜਿੰਨਾ ਕੁ ਆਪਾਂ ਨੂੰ ਸੇਕ ਚਾਹੀਦਾ। ਚਲੋ ਜੀ।
ਲਓ ਜੀ, ਸਬਜ਼ੀ ਨਾ ਐਡੀ ਵਧੀਆ ਬਣੀ ਆ, ਭੋਰਾ ਵੀ ਲਾਲਾ ਨਹੀਂ ਸਬਜ਼ੀ ਦੇ ਵਿੱਚ। ਖਿੱਲਰਵੀਂ ਖਿੱਲਰਵੀਂ ਤੇ ਐਂ ਖੜਵੀਂ ਖੜਵੀਂ ਭਿੰਡੀਆਂ ਬਣੀਆਂ, ਘੋਲੀਆ ਵੀ ਨਹੀਂ ਹੋਇਆ। ਥੋੜੀ ਥੋੜੀ ਅੱਗ ਤੇ ਬਣਾਈਆਂ, ਵਧੀਆ ਬਣ ਗਈ। ਹੁਣ ਆਪਾਂ ਧਰ ਦਈਏ ਜੀ ਦੁੱਧ, ਫਿਰ ਆਪਾਂ ਧਾਰਾਂ ਕੱਢ ਕੇ ਲਿਆਉਣਾ। ਥੋੜੀ ਥੋੜੀ ਅੱਗ ਤੇ ਵਧੀਆ ਮਲਾਈ ਆ ਜੂਗੀ। ਤੇ ਬਾਕੀ ਜਿਹੜੀ ਕਰੀਮ ਸੀਗੀ ਉਹ ਆਪਾਂ ਲਾਹ ਲਈ, ਤੇ ਉਹ ਆਪਾਂ ਜਦੋਂ ਦਹੀਂ ਜਮਾਈ, ਦੁੱਧ ਆਥਣੇ ਜਮਾਇਆ, ਉਦੋਂ ਵਿੱਚ ਪਾ ਦਾਂਗੇ। ਤੇ ਜੇ ਆਪਾਂ ਵੀ ਤੜਕੇ ਜਿਵੇਂ ਮਧਾਣੀ ਲਾਉਣ ਵੇਲੇ ਪਾਉਣੇ ਆ ਜੀ, ਉਹ ਝੱਗ ਜੀ ਬਣ ਜਾਂਦੀ ਹੈ, ਉਦੋਂ ਚੰਗੀ ਤਰ੍ਹਾਂ ਨਹੀਂ ਘਿਓ ਬਣਦਾ। ਤੇ ਜੇ ਆਪਾਂ ਵੀ ਜਦੋਂ ਦੁੱਧ ਨੂੰ ਜਮਾਉਣੇ ਆ ਆਪਾਂ ਆਥਣ ਦੇ ਟਾਈਮ, ਤੇ ਤੜਕੇ ਨੂੰ ਵਧੀਆ ਜੰਮ ਜਾਂਦੀ ਹੈ ਜਿਹੜੀ ਵਿੱਚ ਮਲਾਈ ਹੁੰਦੀ ਵਧੀਆ, ਤੇ ਫਿਰ ਬਹੁਤ ਵਧੀਆ ਵੀ ਵਾਹਵਾ ਸਾਰਾ ਘਿਓ ਆ ਜਾਂਦਾ ਵਧੀਆ। ਚਲੋ ਜੀ, ਹੁਣ ਆਪਾਂ ਹੋ ਗਏ ਧਾਰਾਂ ਕੰਨੀ। ਤੇ ਕਿਰਾਂ ਤਾਂ ਮੈਂ ਜਿਹੜੀ ਆਪਣੀ ਦੇਗ ਹੈ, ਇਹਦੇ ਨਾਲ ਕਰੀਮ ਜੀ ਲੱਗੀ ਪਈ ਹੈ, ਇਹ 'ਚ ਦੁੱਧ ਰੱਖਦੇ ਹੁੰਦੇ ਆਪਾਂ, ਤਾਂ ਕਿਰਾਂ ਤਾਂ ਥੋੜਾ ਜਿਹਾ ਨਿੱਘੇ ਜਿਹੇ ਪਾਣੀ ਨਾਲ ਇਹ ਧੋ ਕੇ ਤੇ ਇਹ 'ਚ ਪਾਉਣੀ ਆ ਥੋੜਾ ਜਿਹੜਾ ਹੈਗਾ ਮਾੜਾ ਮੋਟਾ ਸਾਈਡਾਂ ਤੇ ਘਿਓ ਵਗੈਰਾ ਲੱਗਿਆ ਜਿਹੜਾ ਪਿਆ, ਦੁੱਧ ਜਾਂ ਗਰਮ ਪਾਣੀ ਨਾਲ ਸਾਫ਼ ਹੋ ਜਾਊਗਾ ਵਧੀਆ। ਤੇ ਫੇਰ ਨਾਲ ਇਹਦੀ ਇਹਦੀ ਹਵਾ ਜਿਹੀ ਨਿਕਲ ਜੂਗੀ, ਕਿਉਂਕਿ ਇਹਨੂੰ ਹੁਣ ਨਹੀਂ ਢੱਕਦੇ ਆਪਾਂ। ਹੁਣ ਢੱਕਤਾ ਤਾਂ ਫੇਰ ਇਹ ਹੋਰ ਹੀ ਹੋ ਜਾਣੀ ਆ, ਵੀ ਘੋਲਗਾ ਜਿਹਾ ਹੋ ਜਾਊਗਾ। ਤੇ ਜੇ ਆਪਾਂ ਇਹਨੂੰ ਮਾੜੀ ਜਿਹੀ ਭਾਫ ਜਿਹੀ ਨਿਕਲੇ ਤੋਂ ਢੱਕਿਆ ਨਾ, ਫਿਰ ਇਹ ਐਵੇਂ ਹੀ ਪਈਆਂ ਰਹਿਣਗੀਆਂ। ਚਲੋ ਜੀ, ਕਰੀਏ ਆਪਾਂ ਕੰਮ ਤੇ ਬਸ ਧਾਰਾਂ ਕੱਢ ਕੇ ਲਿਆਈਏ। ਲਓ ਜੀ, ਧਾਰਾਂ ਧੂਰਾਂ ਵਾਲਾ ਕੰਮ ਨਿਬੇੜਤਾ ਆਪਾਂ ਤੇ ਦੁੱਧ ਬਾਅਦ ਸਾਂਭਤਾ ਆਪਾਂ, ਪੀਣ ਵਾਲਾ ਵੀ ਸਾਂਭਤਾ ਤੇ ਰਿੜਕਣੀ ਆਪਣੀ ਹਜੇ ਬਾਹਰ ਪਈ ਹੈ। ਇਹ ਥੋੜਾ ਜਿਹਾ ਇਹਨੂੰ ਬਸ ਕੋਸਾ ਜਿਹਾ ਹੋ ਗਿਆ ਜਦੋਂ, ਉਦੋਂ ਧਰਾਂਗੇ ਅੰਦਰ। ਤੇ ਜੇ ਤਾਂ ਉਹ ਨਾ ਉਹ ਕਰੀਏ, ਤੱਤਾ ਜਿਹਾ ਉਹ ਕਰ ਦਈਏ, ਫਿਰ ਖੱਟੀ ਹੋ ਜਾਂਦੀ ਲੱਸੀ। ਤੇ ਜੇ ਕੋਸਾ ਜਿਹਾ ਆਪਾਂ ਕੋਸੇ ਜਿਹੇ ਨੂੰ ਜਾਗ ਲਾ ਦਈਏ ਤਾਂ ਦਹੀਂ ਬਹੁਤ ਵਧੀਆ, ਹਨਾ ਜਸ਼ਨ? ਕਿੱਡੀ ਸੋਹਣੀ ਦਹੀਂ ਜੰਮਦੀ ਹੈ। ਵਧੀਆ ਦਹੀਂ ਜੰਮਦੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਖੱਟੀ ਤਾਂ ਨਹੀਂ ਹੁੰਦੀ? ਗਰਮੀ ਵੀ ਹੈ ਭਾਈ, ਬਹੁਤ ਜ਼ਿਆਦਾ ਗਰਮੀ ਹੈ। ਸੁਬਾਹ ਦੇ ਟਾਈਮ ਘੱਟ ਸੀਗੀ ਗਰਮੀ, ਇੰਨੀ ਹੈ ਨਹੀਂ ਸੀਗੀ, ਹੁਣ ਤਾਂ ਬਹੁਤ ਜ਼ਿਆਦਾ ਗਰਮੀ ਹੈ। ਇੱਕ ਆਪਣੇ ਚਾਰ ਚੁਫੇਰੇ ਵਾਹ ਕੇ ਗਏ ਆ ਜੀ ਅੱਜ, ਤੇ ਬੱਲਾ ਹੀ ਰੇਤਾ ਰੂਤਾ ਜਿਹਾ ਚੜ ਗਿਆ ਚਾਰ ਚੁਫੇਰੇ। ਹੋ ਗਈ ਪਾਪੇ ਤੋਂ ਤੂੜੀ ਇਕੱਠੀ ਕਿ ਹੋਈ ਨਹੀਂ?
ਕਰੀ ਜਾਂਦੇ।
ਹੋ ਗਿਆ ਕਾਮਯਾਬ ਸਕੰਜਾ ਜਿਹਾ?
ਹੂੰ।
ਤੇ ਭੈਣ ਹੋਰੇ ਆਏ ਸੀਗੇ ਜੀ, ਕੈਂਪਰ ਲੈ ਕੇ ਗਏ ਆ ਪਾਣੀ ਦਾ ਭਰ ਕੇ। ਉਦੋਂ ਮੈਂ ਧਾਰਾਂ ਕੱਢੀ ਜਾਂਦੀ ਸੀਗੀ, ਨਹੀਂ ਆਪਾਂ ਉਹਨਾਂ ਨੂੰ ਵੀਡੀਓ ਚ ਲੈ ਲੈਂਦੇ। ਤੇ ਧਾਰਾਂ ਦਾ ਟਾਈਮ ਸੀਗਾ ਮੇਰਾ, ਤੇ ਮੈਂ ਕਾਲੀ ਗਾਂ ਦੀ ਧਾਰ ਕੱਢੀ ਜਾਂਦੀ ਸੀ। ਇਹ ਤੋਂ ਬਾਅਦ ਫਿਰ ਝੋਟੀ ਦੀ ਧਾਰ ਕੱਢਣੀ ਸੀਗੀ। ਤੇ ਭੈਣ ਨੂੰ ਵੀ ਕਾਹਲ ਸੀਗੀ, ਕਹਿੰਦੀ ਮੈਂ ਤਾਂ ਹਜੇ ਸਬਜ਼ੀ ਬਣਾਉਣੀ ਹੈ ਜਾ ਕੇ, ਆਂਦੀ ਤੂੰ ਬਣਾ ਲਈ। ਤੇ ਮੈਂ ਕਿਹਾ ਫਿਰ ਮੈਨੂੰ ਪਸ਼ੂਆਂ ਦਾ ਕੰਮ ਹੁੰਦਾ ਗਾ, ਆਪ ਐਂ ਹੋ ਜਾਂਦਾ ਵੀ ਕਰ ਲਈਏ ਟਾਈਮ ਨਾਲ, ਹਨਾ। ਫਿਰ ਤਾਂ ਪਸ਼ੂਆਂ ਦਾ ਐਂ ਹੁੰਦਾ ਜੀ, ਜਿਹੜੇ ਟਾਈਮ ਤੇ ਧਾਰਾਂ ਕੱਢਦੇ ਆ ਡੇਲੀ ਉਸੇ ਟਾਈਮ ਤੇ ਹੀ ਕੱਢਣੀਆਂ ਪੈਂਦੀਆਂ। ਗਾਂਹ ਪਿਛਾਂਹ ਹੋਣ ਫਿਰ ਪਸ਼ੂ, ਹੁਣ ਜਿਵੇਂ ਆਪਣੀ ਝੋਟੀ ਸੱਜਰ ਹੈ ਤੇ ਫਿਰ ਇਹ ਰਿੰਗਣ ਲੱਗ ਜਾਂਦੀ ਹੈ। ਜੇ ਤਾਂ 5 ਮਿੰਟ ਵੀ ਇਹਦੇ 6 ਵਜੇ, 6 ਤੋਂ ਉੱਤੇ ਹੋ ਜਾਏ ਨਾ 5 ਮਿੰਟ, ਫਿਰ ਇਹ ਰਿੰਗਣ ਲੱਗ ਜਾਂਦੀ ਹੈ। ਇਹਦੀ ਧਾਰ ਆਪਾਂ 6 ਵਜੇ ਕੱਢਦੇ ਹੁੰਦੇ ਹਾਂ, 6 ਵਜੇ ਤੜਕੇ ਤੇ 6 ਵਜੇ ਇਸ ਵੇਲੇ। ਆ ਜਾਓ ਜੀ, ਫਿਰ ਆਪਾਂ ਦੁੱਧ ਪਾਏ ਅੱਗੇ। ਲਓ ਜੀ, ਟਰੈਕਟਰ ਦੇਖੋ ਆਪਣਾ ਅੱਜ ਕਿਵੇਂ ਰੇਤੇ ਨਾਲ ਪੂਰਾ ਲਿਬੜ ਗਿਆ, ਬੁਰਾ ਹਾਲ ਹੋ ਗਿਆ। ਤਾਂ ਇੱਥੇ ਦਾ ਬਾਹਲਾ ਰੇਤਾ ਤਾਂ ਹਜੇ ਤਾਂ ਕੱਲ ਨੂੰ ਬਾਹਲਾ ਹੋਊਗਾ।
ਬਾਹਲਾ ਥੋੜਾ ਰੇਤਾ ਇਹ ਤਾਂ।
ਤਵੀਆਂ ਤੁਵੀਆਂ ਲਾਈਆਂ ਜਦੋਂ, ਹਜੇ ਤਾਂ ਅੱਜ ਕੇਰਾ ਉਹੀ ਮਾਰਿਆ ਕੱਚੀ ਹੁੰਦੇ ਆ ਉਹ ਤੋਤੇ।
ਹੂੰ। ਤੋਤੇ।
ਲਓ ਜੀ, ਲਾਡੋ ਆਪਣੀ ਹੁਣ ਲੱਡੀ ਅਸੀਂ ਬਾਅਦ ਤੇ ਆਪਾਂ ਦੇਸੀ ਦਵਾਈ ਨੇ ਮੈਂ ਨੂੰ ਪਾਤੀ। ਤੇ ਹੁਣ ਆਪਾਂ ਬਸ ਆਹ ਦੁੱਧ ਪਾ ਕੇ ਪਤੀਲੀ ਮਾਂਜ ਕੇ ਫਿਰ ਲੱਗਦੇ ਆਪਾਂ ਰੋਟੀ। ਟਾਈਮ ਕਾਫੀ ਹੋ ਗਿਆ ਜੀ, 7 ਵੱਜ ਗਏ। ਸ਼ੇਰੂ ਵਰਗ ਕਿੱਥੇ ਆ?
ਇੱਥੇ ਆ।
ਜਿੰਮੀ,
ਲੜੋ।
ਸ਼ੇਰੂ, ਸ਼ੇਰੂ, ਜਿੰਮੀ, ਸ਼ੇਰੂ, ਜਿੰਮੀ ਕਿੱਧਰ ਗਿਆ? ਉਹ ਆ ਗਿਆ।
ਉਹ ਕਿਵੇਂ ਝਾਕਦੀ ਹੈ।
ਆ ਜਾਓ ਭਾਈ।
ਜਿੰਮੀ।
ਜਿੰਮੀ,
ਕੁਰ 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 ਕੁਰ।
ਜਿੰਮੀ ਹੈ ਹੀ ਨਹੀਂ ਹੈ ਨਾ,
ਇੱਥੇ ਹੈ।
ਨਹੀਂ ਹੈਗਾ।
ਅੱਧੀ ਅੱਧੀ ਕਰਦੀ। ਜਿੰਮੀ ਤੜਕੇ ਦੁਪਹਿਰੇ ਇਹ ਕਿਹਨੇ ਪੀਤੀ ਸੀ?
ਲੱਸੀ ਪਾਈ ਸੀ ਮੈਂ ਇਹਨਾਂ ਨੂੰ, ਤੜਕੇ ਪਾਈ ਸੀ ਤੇ ਵਾਹਵਾ ਪਾਤੀ ਸੀ, 1.5 ਲੀਟਰ ਵਾਂਗੂ ਲੱਸੀ ਪਾਈ ਸੀ।
ਹੂੰ। ਤੇ
ਜਿੰਮੀ ਤਾਂ ਪੀ ਗਿਆ ਸੀ ਤੇ ਸ਼ੇਰੂ ਦਾ ਨਹੀਂ ਪਤਾ ਪੀਤੀ ਸੀ। ਜਿੰਮੀ ਤਾਂ ਮੇਰੇ ਪਾਉਂਦੇ ਪਾਉਂਦੇ ਪੀ ਗਿਆ ਸੀ ਅੱਧੀ
ਸਾਰੀ ਪਈ ਸੀ ਸੱਚ, ਹਾਂ ਪਈ ਹੈ।
ਪਈ ਸੀ ਵਿੱਚ ਤੇ ਉਹ ਪਤਾ ਫਿਰ ਉਹ ਸ਼ੇਰੂ ਨੇ ਪੀਤੀ ਹੋਊਗੀ ਬਾਅਦ ਚ ਜਾਂ ਜਿੰਮੀ ਨੇ। ਹੁਣ ਜਿੰਮੀ ਹੈ ਹੀ ਨਹੀਂਗਾ, ਆ ਜਾਂਦਾ ਨਹੀਂਗਾ ਆਪਣਾ ਬੋਲ ਸੁਣ ਕੇ। ਉਸੇ ਨੇ ਪੀਤੀ ਆ ਫਿਰ ਲੱਸੀ ਸਾਰੀ, ਬਾਅਦ ਚ ਜਿਹੜੀ ਬਚੀ ਸੀ ਉਹ ਵੀ ਪੀ ਲਿਆ ਤੇਰਾ ਡੈਡੀ ਵਾਲਾ। ਲਓ ਜੀ, ਮੈਨੂੰ ਆਖ ਦਿੰਦਾ ਤੁਹਾਡੀ ਪਤੀਲੀ ਚੱਕ ਕੇ ਲਿਜਾਣ ਵਾਲੀ ਐ, ਐਡੀ ਸੋਹਣੀ ਹੈ ਪਤੀਲੀ। ਆਪਾਂ ਜੀ ਮਾਂਜਣ ਵਾਲੇ ਵੱਟ ਕੱਢ ਦਿੰਦੇ ਹਾਂ, ਟਾਈਮ ਭਲਾ ਦੀ ਵੱਧ ਲੱਗ ਜੇ ਪਰ ਰੀਝ ਨਾਲ ਕੰਮ ਕਰੀ। ਤੇ ਚਲੋ ਜੀ, ਬਾਕੀ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ ਜੀ, ਤੇ ਮਿਲਾਂਗੇ ਤੁਹਾਨੂੰ ਕੱਲ ਨੂੰ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਬਾਕੀ ਜੀ ਪਲੀਜ਼ ਜਿਹੜੇ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਨੂੰ ਕਰਿਆ ਕਰੋ ਫੁੱਲ ਵਾਚ। ਤੇ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।